ਜਦੋਂ ਪੁਲਿਸ 10 ਮਾਮਲਿਆਂ ਦੇ ਵਿੱਚ ਨਾਮਜ਼ਦ ਵਿਅਕਤੀ ਅਤੇ ਉਸਦੇ ਪੁੱਤਰ ਨੂੰ ਗ੍ਰਿਫਤਾਰ ਕਰਨ ਲਈ ਜਾਂਦੀ ਹੈ ਤਾਂ ਦੋਹਾਂ ਪਿਓ ਪੁੱਤ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ। ਘਰ ਦੀ ਛੱਤ ਤੇ ਚੜ੍ਹ ਕੇ ਹੈ ਜਿਹੜਾ ਇੱਟਾਂ ਪੱਥਰ ਨੇ ਪੁਲਿਸ ਉੱਤੇ ਬਰਸਾਏ ਜਾਂਦੇ ਨੇ ਅਤੇ ਪੁੱਛਿਆ ਜਾਂਦਾ ਹੈ ਆਖਿਰ ਉਹਨਾਂ ਦਾ ਅਪਰਾਧ ਕੀ ਹੈ। ਪੁਲਿਸ ਵਾਲਿਆਂ ਦੇ ਵਿੱਚ ਅਤੇ ਪਿਓ ਪੁੱਤਰ ਜੋ ਕਿ ਛੱਤ ਤੇ ਚੜ੍ਹੇ ਹੋਏ ਸਨ, ਉਹਨਾਂ ਦੇ ਵਿੱਚ ਲੰਬੇ ਸਮੇਂ ਤੱਕ ਬਹਿਸ ਬਸਾਈ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ ਨੇ, ਕਹਾ ਸੁਣੀ ਹੁੰਦੀ ਹੈ ਤੇ ਹਾਈ ਵੋਲਟੇਜ ਡਰਾਮਾ ਵੀ ਹੈ ਜਿਹੜਾ ਮੌਕੇ ਤੇ ਕੀਤਾ ਜਾਂਦਾ ਹੈ। ਅਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਜਦੋਂ ਬਹਿਸ ਬਸਾਈ ਦੇ ਵਿੱਚ ਇੱਟਾਂ ਪੱਥਰ ਜਦੋਂ ਪਿਓ ਪੁੱਤ ਵੱਲੋਂ ਬਰਸਾਏ ਜਾਂਦੇ ਨੇ ਤਾਂ ਦੋ ਪੁਲਿਸ ਵਾਲੇ ਹੈ ਜਿਹੜਾ ਇਸ ਸਾਰੇ ਮਾਮਲੇ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ। ਸੋ ਕਿਉਂ ਪਿਓ ਪੁੱਤ ਦੇ ਵੱਲੋਂ ਹੈ ਜਿਹੜਾ ਹਾਈ ਵੋਲਟੇਜ ਡਰਾਮਾ ਹੈ ਜਿਹੜਾ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਮਾਮਲਾ ਵੀ ਤੁਹਾਨੂੰ ਦੱਸਾਂਗੇ ਆਖਿਰ ਕਿੱਥੋਂ ਦਾ ਹੈ। ਬਟਾਲਾ ਦੇ ਪਿੰਡ ਮੁਰਾਦਪੁਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਪ੍ਰਸ਼ਾਸਨ ਹੈ ਜਿਹੜਾ 10 ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਉਹ ਵਿਅਕਤੀ ਤੇ ਉਸਦੇ ਪੁੱਤਰ ਨੂੰ ਉਹਨਾਂ ਦੇ ਘਰ ਨੂੰ ਘੇਰ ਲਿਆ ਜਾਂਦਾ ਹੈ ਜਦੋਂ ਇਹ ਹਾਈ ਵੋਲਟੇਜ ਡਰਾਮਾ ਹੁੰਦਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲੇ ਕੀਤੇ ਜਾਂਦੇ ਨੇ, ਇੱਟਾਂ ਪੱਥਰ ਬਰਸਾਏ ਜਾਂਦੇ ਨੇ, ਜਿਹਦੇ ਵਿੱਚ ਦੋ ਪੁਲਿਸ ਅਧਿਕਾਰੀ ਜ਼ਖਮੀ ਵੀ ਹੋ ਗਏ। ਜ਼ਮਾਨਤ ਤੇ ਆਏ ਸਮਿੰਦਰ ਸਿੰਘ ਨੇ ਕਿਹਾ ਪੁਲਿਸ ਉਸ ਨੂੰ ਇਹ ਦੱਸੇ ਕਿ ਕਿਸ ਜ਼ੁਲਮ ਦੇ ਵਿੱਚ ਗ੍ਰਿਫਤਾਰ ਕਰਨ ਆਈ ਹੈ, ਉਸਨੇ ਕੀ ਅਪਰਾਧ ਕੀਤਾ ਹੈ। ਉਸਨੇ ਕਿਹਾ ਪੁਲਿਸ ਉਸ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੀ ਹੈ। ਕਾਫੀ ਦੇਰ ਤੱਕ ਚੱਲੇ ਇਸ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਪੁਲਿਸ ਨੇ ਸਮਿੰਦਰ ਸਿੰਘ ਅਤੇ ਉਸਦੇ ਬੇਟੇ ਨੂੰ ਹੈ ਜਿਹੜਾ ਗ੍ਰਿਫਤਾਰ ਕੀਤੇ ਬਿਨਾਂ ਖਾਲੀ ਹੱਥ ਹੀ ਵਾਪਸ ਪਰਤਣਾ ਪਿਆ। ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਆਈ ਸੀ, ਪਰ ਹਾਈ ਵੋਲਟੇਜ ਡਰਾਮਾ ਇੰਨੀ ਦੇਰ ਤੱਕ ਚੱਲਦਾ ਹੈ ਕਿ ਪੁਲਿਸ ਨੂੰ ਖਾਲੀ ਹੱਥ ਹੀ ਵਾਪਸ ਪਰਤਣਾ ਪੈਂਦਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।
ਤੇ ਮਹਾਰਾਜ, ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ। ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ ਸਤਨਾਮ, ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ, ਮੈਨੂੰ ਨਾਂ ਦਾ ਨਹੀਂ ਚੇਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਉੱਠ ਕੇ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਹੈਗੇ ਲੜਾਈ ਝਗੜੇ ਦੇ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, 10 ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੇ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰੈਫਰ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ, ਉਹ ਕਹਿ ਕੀ ਰਿਹਾ ਤੁਹਾਨੂੰ?
ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ, ਇੱਟਾਂ ਰੋੜੇ ਚਲਾਏ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈ?
10 ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਤੋਂ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ।
ਸਾਨੂੰ ਵੇਖ ਕੇ ਪਹਿਲਾਂ ਚੜ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਪਰ ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ।
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਇਹ ਉੱਪਰ ਚੜਾ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।